ਇਹਨਾਂ ਨੇ ਜਿਹੜੇ ਐਗਜ਼ਿਟ ਪੋਲਾਂ ਡਰਾਮਾ ਰਚਿਆ ਹੈਗਾ, ਇਹ ਸਿਰਫ ਸਾਡੇ ਜਿਹੜੇ ਕਾਂਗਰਸ ਜਾਂ ਜਿਹੜਾ ਇੰਡੀਆ ਅਲਾਇੰਸ ਹੈਗਾ, ਉਹਦੇ ਵਰਕਰ ਵਿੱਚ ਬੇਦਿਲੀ ਪੈਦਾ ਕਰਨ ਵਾਸਤੇ, ਨਿਰਾਸ਼ਤਾ ਪੈਦਾ ਕਰਨ ਵਾਸਤੇ, ਢਾਊ ਮਾਹੌਲ ਪੈਦਾ ਕਰਨ ਵਾਸਤੇ ਇਹਨਾਂ ਨੇ ਡਰਾਮਾ ਰਚਿਆ ਹੈਗਾ। ਮੈਂ ਐਲਾਨ ਕਰਦਾ ਹੈਗਾ, ਸਾਡੀ ਅੱਜ ਹੀ ਮੀਟਿੰਗ ਹੋਈ ਹੈ ਆਲ ਇੰਡੀਆ ਕਾਂਗਰਸ ਕਮੇਟੀ ਦੇ ਬਾਕੀ ਦੇ ਜਿਹੜੇ 275 ਅਸੀਂ ਐਮਪੀ ਖੜੇ ਸੀਗੇ ਕਿ ਇੰਡੀਆ ਅਲਾਇੰਸ 295 ਸੀਟਾਂ ਘੱਟੋ ਘੱਟ ਤੇ ਸੀਟ 300 ਹੀ ਵੱਧ ਸਕਦੀ ਹੈ, ਇਹ ਜਿੱਤ ਰਿਹਾ ਹੈਗਾ। ਸਾਡੇ ਵਰਕਰ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਬੇਦਿਲ ਹੋਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਵੱਡੀ ਗਿਣਤੀ ਵਿੱਚ ਜਿੱਤ ਕੇ ਸੱਤਾ ਦੇ ਕਾਬਜ਼ ਹੋਣ ਜਾ ਰਹੇ ਹਾਂ ਔਰ ਭਾਜਪਾ ਦਾ ਬਿਸਤਰਾ ਉਹ ਗੋਲ ਕਰਨ ਜਾ ਰਹੇ ਹੈਗੇ। ਜਿੰਨੇ ਵੀ ਜਿਹੜੇ ਪੈਰਲਲ ਮੀਡੀਆ ਹੈਗਾ, ਜਿਹਨੂੰ ਆਲਟਰਨੇਟ ਮੀਡੀਆ ਕਹਿੰਦੇ ਹੈਗੇ, ਉਹਦੇ ਜਿੰਨੇ ਚੋਣ ਵਿਸ਼ਲੇਸ਼ਕ ਨੇ, ਉਹਨਾਂ ਦਾ ਮੰਨਣਾ ਹੈਗਾ ਕਿ ਭਾਜਪਾ ਹੋ ਸਕਦਾ 200 ਤੋਂ ਵੀ ਥੱਲੇ ਚਲੀ ਜਾਵੇ। ਸੋ ਜੋ ਇੱਦਾਂ ਦੀ ਸਾਰੀਆਂ ਇੱਕ ਨਹੀਂ ਦਰਜਨਾਂ ਜਿਹੜੀਆਂ ਭਵਿੱਖਬਾਣੀਆਂ ਹੈਗੀਆਂ ਭਾਜਪਾ ਦੇ ਸਿਆਸੀ ਫਿਊਚਰ ਬਾਰੇ, ਸਿਆਸੀ ਭਵਿੱਖ ਬਾਰੇ, ਉਹ ਹੋ ਰਹੀਆਂ ਨੇ। ਅਜਿਹੇ ਮਾਹੌਲ ਵਿੱਚ ਖਰੀਦੇ ਖਰੀਦਾਏ ਜਾਂ ਆਪਣੇ ਕੋਲੋਂ ਮੈਨੀਪੂਲੇਟ ਕੀਤੇ ਹੋਏ ਜਿਹੜੇ ਐਗਜ਼ਿਟ ਪੋਲ ਹੈਗੇ, ਇਹਨਾਂ ਦਾ ਮਕਸਦ ਸਿਰਫ ਇੱਕ ਕਨਫਿਊਜ਼ਨ ਪੈਦਾ ਕਰਨਾ ਹੈਗਾ, ਡਰ ਪੈਦਾ ਕਰਨਾ ਹੈਗਾ, ਇੱਕ ਨਿਰਾਸ਼ਤਾ ਪੈਦਾ ਕਰਨੀ ਹੈ, ਜਿਹਨੂੰ ਅਸੀਂ ਟੋਟਲੀ ਰੱਦ ਕਰਦੇ ਹੈਗੇ ਔਰ ਐਲਾਨ ਕਰਦੇ ਹੈਗੇ ਕਿ ਜਦੋਂ 4 ਤਰੀਕ ਨਤੀਜੇ ਆਣਗੇ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਭਾਜਪਾ ਦਾ ਬਿਸਤਰਾ ਗੋਲ ਹੋ ਰਿਹਾ, ਭਾਜਪਾ ਸਿਆਸੀ ਦ੍ਰਿਸ਼ ਤੋਂ ਦਫਾ ਹੋ ਰਹੀ ਹੈਗੀ ਹੈ। ਸਾਰੇ ਜਾਣਦੇ ਨੇ ਕਿ ਜਿਹੜੇ ਐਗਜ਼ਿਟ ਪੋਲ ਹੈ, ਇਹਨਾਂ ਦੀ ਕਿੰਨੀ ਕੁ ਸੱਚਾਈ ਹੈਗੀ ਹੈ। ਇਤਿਹਾਸ ਵਿੱਚ ਬਹੁਤ ਵਾਰ ਐਗਜ਼ਿਟ ਪੋਲ ਬਿਲਕੁਲ ਧੜਾਮ ਡਿੱਗੇ ਨੇ। ਚਾਹੇ 2004 ਜੋ ਸ਼ਾਈਨਿੰਗ ਇੰਡੀਆ ਸੀ ਵਾਜਪਾਈ ਦਾ, ਉਦੋਂ ਜਦੋਂ ਸਾਰੇ ਭਾਜਪਾ ਦੀ ਜਿੱਤ ਦੀ ਪੇਸ਼ੀਨਗੋਈ ਕਰ ਰਹੇ ਸੀਗੇ ਤਾਂ ਭਾਜਪਾ ਧੜਾਮ ਡਿੱਗੀ ਸੀ ਤੇ ਯੂਪੀਏ 1 ਤੇ ਯੂਪੀਏ 2 ਤੋਂ ਬਾਅਦ 10 ਸਾਲ ਲਗਾਤਾਰ ਕਾਂਗਰਸ ਨੇ ਗੱਠਜੋੜ ਬਣਾ ਕੇ ਰਾਜ ਕੀਤਾ ਹੈਗਾ। ਇਵੇਂ ਹੀ ਬੰਗਾਲ ਦੀਆਂ ਚੋਣਾਂ ਵਿੱਚ 170 ਦਿਖਾ ਰਹੇ ਸੀ ਭਾਜਪਾ ਨੂੰ, ਉਹ ਕਿਵੇਂ ਧੜਾਮ ਡਿੱਗੀ ਭਾਜਪਾ ਤੇ 100 ਤੋਂ ਥੱਲੇ ਆ ਗਈ ਤੇ ਇੱਕ ਬੜੀ 2/3 ਬਹੁਮਤ ਦੇ ਨਾਲ ਮਮਤਾ ਬੈਨਰਜੀ ਨੇ ਆਪਣੀ ਸਰਕਾਰ ਬਣਾਈ ਹੈਗੀ ਹੈ। ਕੌਣ ਨਹੀਂ ਜਾਣਦਾ ਕਿ ਭਾਜਪਾ ਦਾ ਜੋ ਇੱਕ ਬਿਹਾਰ ਹੈਗਾ, ਜੋ ਇਹਦੀ ਕਾਰਗੁਜ਼ਾਰੀ ਹੈਗੀ ਹੈ ਕਿ ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਣੀ ਸੀਗੀ ਤੇ ਉੱਥੇ ਕਿਵੇਂ ਇਹਨਾਂ ਨੇ ਜਿਹੜੀਆਂ 8 ਵੋਟਾਂ ਰੱਦ ਕਰਕੇ, ਜਿਹੜੀਆਂ ਵਾਜਬ ਸੀਗੀਆਂ, ਬਿਲਕੁਲ ਸਹੀ ਸੀਗੀਆਂ, ਰੱਦ ਕਰਕੇ ਭਾਜਪਾ ਦਾ ਮੇਅਰ ਬਣਾਇਆ, ਜਿਹਨੂੰ ਬਾਅਦ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਕਰਕੇ ਜਮਹੂਰੀਅਤ ਦਾ ਘਾਣ, ਜਮਹੂਰੀਅਤ ਦਾ ਕਤਲ ਕਰਾਰ ਦਿੱਤਾ ਤੇ ਮੁੜ ਕੇ ਚੋਣਾਂ ਕਰਾ ਕੇ ਉੱਥੇ ਆਮ ਆਦਮੀ ਪਾਰਟੀ ਦਾ ਮੇਅਰ ਦੀ ਮੁੜ ਕੇ ਸਥਾਪਤੀ ਕੀਤੀ ਹੈਗੀ। ਚੋਣਾਂ ਦਾ ਆਖਰੀ ਗੇੜ ਖਤਮ ਹੋਣ ਸਾਰ ਹੀ ਮੀਡੀਆ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈਗਾ, ਉਹਦੇ ਤੇ ਇੱਕ ਹੜ੍ਹ ਆ ਗਿਆ ਹੈਗਾ ਐਗਜ਼ਿਟ ਪੋਲਾਂ ਦਾ, ਜਿਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਭਾਜਪਾ ਨੂੰ ਜਿੱਤਦੇ ਦਿਖਾਇਆ ਗਿਆ ਹੈ ਔਰ ਇੱਕ ਦੇਸ਼ ਮਾਹੌਲ ਬਣਾਇਆ ਜਾ ਰਿਹਾ ਤਾਂ ਕਿ ਵਿਰੋਧੀ ਪਾਰਟੀਆਂ ਦੇ ਵਰਕਰ, ਉਹਨਾਂ ਦੇ ਐਕਟਿਵਿਸਟ, ਉਹਨਾਂ ਦੇ ਜਿਹੜੇ ਪੋਲਿੰਗ, ਜਿਹੜਾ ਉਹਨਾਂ ਦੇ ਕਾਊਂਟਿੰਗ ਏਜੰਟ ਹੈ, ਉਹਨਾਂ 'ਚ ਬੇਦਿਲੀ ਪੈਦਾ ਕੀਤੀ ਜਾਵੇ, ਘਬਰਾਹਟ ਪੈਦਾ ਕੀਤੀ ਜਾਵੇ ਤੇ ਉਹਨਾਂ ਦੇ ਹੌਸਲੇ ਪਸਤ ਕੀਤੇ ਜਾਣ ਹੈਗਾ। ਸੋ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਜਿਹੜਾ ਡਰਾਮਾ ਰਚਿਆ ਗਿਆ ਹੈਗਾ। ਸਾਰੇ ਜਾਣਦੇ ਨੇ ਕਿ ਜਿਹੜੇ ਐਗਜ਼ਿਟ ਪੋਲ ਹੈ, ਇਹਨਾਂ ਦੀ ਕਿੰਨੀ ਕੁ ਸੱਚਾਈ ਹੈਗੀ ਹੈ। ਇਤਿਹਾਸ ਵਿੱਚ ਬਹੁਤ ਵਾਰ ਐਗਜ਼ਿਟ ਪੋਲ ਬਿਲਕੁਲ ਧੜਾਮ ਡਿੱਗੇ ਨੇ, ਚਾਹੇ 2004 ਜੋ ਸ਼ਾਈਨਿੰਗ ਇੰਡੀਆ ਸੀ ਵਾਜਪਾਈ ਦਾ, ਉਦੋਂ ਜਦੋਂ ਸਾਰੇ ਭਾਜਪਾ ਦੀ ਜਿੱਤ ਦੀ ਪੇਸ਼ੀਨਗੋਈ ਕਰ ਰਹੇ ਸੀਗੇ ਤਾਂ ਭਾਜਪਾ ਧੜਾਮ ਡਿੱਗੀ ਸੀ ਤੇ ਯੂਪੀਏ 1 ਤੇ ਯੂਪੀਏ 2 ਤੋਂ ਬਾਅਦ 10 ਸਾਲ ਲਗਾਤਾਰ ਕਾਂਗਰਸ ਨੇ ਗੱਠਜੋੜ ਬਣਾ ਕੇ ਰਾਜ ਕੀਤਾ ਹੈਗਾ। ਇਵੇਂ ਹੀ ਬੰਗਾਲ ਦੀਆਂ ਚੋਣਾਂ ਵਿੱਚ 170 ਦਿਖਾ ਰਹੇ ਸੀ ਭਾਜਪਾ ਨੂੰ, ਉਹ ਕਿਵੇਂ ਧੜਾਮ ਡਿੱਗੀ ਭਾਜਪਾ ਤੇ 100 ਤੋਂ ਥੱਲੇ ਆ ਗਈ ਤੇ ਇੱਕ ਬੜੀ 2/3 ਬਹੁਮਤ ਦੇ ਨਾਲ ਮਮਤਾ ਬੈਨਰਜੀ ਨੇ ਆਪਣੀ ਸਰਕਾਰ ਬਣਾਈ ਹੈਗੀ ਹੈ। ਇਵੇਂ ਪਿੱਛੇ ਜੇ ਜਿਹੜੇ ਚੋਣਾਂ ਹੋਈਆਂ ਨੇ, ਅਸੈਂਬਲੀ ਚੋਣਾਂ ਹੋਈਆਂ ਨੇ, ਆਪਣਾ ਮੱਧ ਪ੍ਰਦੇਸ਼, ਰਾਜਸਥਾਨ ਤੇ ਛੱਤੀਸਗੜ੍ਹ, ਕਿਵੇਂ ਦੋ ਰਾਜਾਂ 'ਚ ਕਾਂਗਰਸ ਸਰਕਾਰ ਬਣਦੀ ਦਿਖਾ ਰਹੇ ਸੀਗੇ ਤੇ ਉਹ ਧੜਾਮ ਡਿੱਗੇ ਨੇ ਤੇ ਤਿੰਨਾਂ ਰਾਜਾਂ ਵਿੱਚ ਭਾਜਪਾ ਦੀ ਸਰਕਾਰ ਉਹ ਬਣੀ ਹੈਗੀ ਹੈ। ਸੋ ਜਿਹੜਾ ਚੋਣ ਗਣਿਤ ਹੈਗਾ ਹੈ, ਇਹਨੂੰ ਇੱਕ ਵਪਾਰ ਬਣਾ ਲਿਆ ਗਿਆ, ਇੱਕ ਮਾਧਿਅਮ ਬਣਾ ਲਿਆ ਗਿਆ ਆਪਣੇ ਸਿਆਸੀ ਮਕਸਦ ਪੂਰਾ ਕਰਨ ਵਾਸਤੇ, ਔਰ ਭਾਜਪਾ ਉਸ ਦੀ ਬੜੀ ਬਾਖੂਬੀ ਵਰਤੋਂ ਕਰ ਰਹੀ ਹੈਗੀ ਹੈ। ਕੌਣ ਨਹੀਂ ਜਾਣਦਾ ਕਿ ਭਾਜਪਾ ਦਾ ਜੋ ਇੱਕ ਵਿਹਾਰ ਹੈਗਾ, ਜੋ ਇਹਦੀ ਕਾਰਗੁਜ਼ਾਰੀ ਹੈਗੀ ਹੈ ਕਿ ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਣੀ ਸੀਗੀ ਤੇ ਉੱਥੇ ਕਿਵੇਂ ਇਹਨਾਂ ਨੇ ਜਿਹੜੀਆਂ 8 ਵੋਟਾਂ ਰੱਦ ਕਰਕੇ, ਜਿਹੜੀਆਂ ਵਾਜਬ ਸੀਗੀਆਂ, ਬਿਲਕੁਲ ਸਹੀ ਸੀਗੀਆਂ, ਰੱਦ ਕਰਕੇ ਭਾਜਪਾ ਦਾ ਮੇਅਰ ਬਣਾਇਆ, ਜਿਹਨੂੰ ਬਾਅਦ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਕਰਕੇ ਜਮਹੂਰੀਅਤ ਦਾ ਘਾਣ, ਜਮਹੂਰੀਅਤ ਦਾ ਕਤਲ ਕਰਾਰ ਦਿੱਤਾ ਤੇ ਮੁੜ ਕੇ ਚੋਣਾਂ ਕਰਾ ਕੇ ਉੱਥੇ ਆਮ ਆਦਮੀ ਪਾਰਟੀ ਦਾ ਮੇਅਰ ਦੀ ਮੁੜ ਕੇ ਸਥਾਪਤੀ ਕੀਤੀ ਹੈਗੀ ਹੈ। ਕੌਣ ਨਹੀਂ ਜਾਣਦਾ ਕਿ ਇਹਨਾਂ ਨੇ ਕਿਵੇਂ ਖਜੁਰਾਹੋ ਵਿੱਚ ਜਾਂ ਮਤਲਬ ਖਜੁਰਾਹੋ ਵਿੱਚ ਦੀ ਸੂਰਤ ਵਿੱਚ ਕਿਵੇਂ ਵਿਰੋਧੀ ਪਾਰਟੀਆਂ ਨੂੰ ਖੜਾ ਨਹੀਂ ਹੋਣ ਦਿੱਤਾ ਔਰ ਇੱਕ ਤਰਫਾ ਭਾਜਪਾ ਜਿੱਤ ਡਿਕਲੇਅਰ ਕਰ ਦਿੱਤੀ ਲੋਕ ਸਭਾ ਚੋਣਾਂ ਵਾਸਤੇ। ਹੋਰ ਥਾਵਾਂ ਤੇ ਅਜਿਹੀਆਂ ਕੋਸ਼ਿਸ਼ਾਂ ਹੋਈਆਂ। ਕੌਣ ਨਹੀਂ ਜਾਣਦਾ ਕਿ ਭਾਜਪਾ ਨੇ ਪਹਿਲਾਂ ਇਹਨਾਂ ਨੇ ਕਰਨਾਟਕਾ, ਫਿਰ ਮੱਧ ਪ੍ਰਦੇਸ਼, ਫਿਰ ਰਾਜਸਥਾਨ 'ਚ ਬਹੁਤ ਥਾਵਾਂ ਤੇ, ਰਾਜਸਥਾਨ 'ਚ ਕਾਮਯਾਬ ਨਹੀਂ ਹੋ ਸਕੇ, ਪਰ ਮੱਧ ਪ੍ਰਦੇਸ਼ ਤੇ ਕਰਨਾਟਕਾ 'ਚ ਕਿਵੇਂ ਕਾਂਗਰਸ ਸਰਕਾਰਾਂ ਤੋੜ ਕੇ ਕਾਂਗਰਸ ਦੀਆਂ ਇਹਨਾਂ ਨੇ ਪੈਸੇ ਦੇ ਧਨ ਬਲ ਦੇ ਜ਼ੋਰ ਤੇ, ਅੰਬਾਨੀਆਂ ਅਡਾਨੀਆਂ ਦੇ ਜ਼ੋਰ ਤੇ ਇਹਨਾਂ ਨੇ ਸਰਕਾਰਾਂ ਤੋੜੀਆਂ ਹੈਗੀਆਂ ਔਰ ਸਥਾਪਿਤ ਲੋਕਤੰਤਰੀ ਜਿਹੜੀ ਸਰਕਾਰਾਂ ਸੀਗੀਆਂ ਉਹਨਾਂ ਨੂੰ ਸੱਤਾ ਤੋਂ ਬਾਹਰ ਕੀਤਾ ਹੈਗਾ। ਸੋ ਭਾਜਪਾ ਸਾਜ਼ਿਸ਼ਾਂ ਦੀ ਪਾਰਟੀ ਹੈਗੀ ਹੈ, ਇੱਕ ਗਣਤੰਤਰ ਦਾ ਜਾਂ ਜਮਹੂਰੀਅਤ ਦਾ ਇਹ ਹਨਨ ਕਰਦੀ ਹੈਗੀ ਹੈ ਔਰ ਲਗਾਤਾਰ ਇਹ ਜਮਹੂਰੀਅਤ ਨੂੰ ਅਨਡੂ ਕਰਦੀ ਹੈਗੀ ਹੈ, ਉਹਨੂੰ ਖਤਮ ਕਰਦੀ ਤੇ ਕਦਰਾਂ ਕੀਮਤਾਂ ਦਾ ਕਤਲ ਕਰਦੀ ਹੈਗੀ ਹੈ। ਸੋ ਇਸ ਕਰਕੇ ਉਸੇ ਸਾਜ਼ਿਸ਼ ਤਹਿਤ ਇਹਨਾਂ ਨੇ ਜਿਹੜੇ ਐਗਜ਼ਿਟ ਪੋਲਾਂ ਡਰਾਮਾ ਰਚਿਆ ਹੈਗਾ, ਇਹ ਸਿਰਫ ਸਾਡੇ ਜਿਹੜੇ ਕਾਂਗਰਸ ਜਾਂ ਜਿਹੜਾ ਇੰਡੀਆ ਅਲਾਇੰਸ ਹੈਗਾ ਉਹਦੇ ਵਰਕਰ ਵਿੱਚ ਬੇਦਿਲੀ ਪੈਦਾ ਕਰਨ ਵਾਸਤੇ, ਨਿਰਾਸ਼ਤਾ ਪੈਦਾ ਕਰਨ ਵਾਸਤੇ, ਢਾਊ ਮਾਹੌਲ ਪੈਦਾ ਕਰਨ ਵਾਸਤੇ ਇਹਨਾਂ ਡਰਾਮਾ ਰਚਿਆ ਹੈਗਾ। ਮੈਂ ਐਲਾਨ ਕਰਦਾ ਹੈਗਾ, ਸਾਡੀ ਅੱਜ ਇਹ ਮੀਟਿੰਗ ਹੋਈ ਹੈ ਆਲ ਇੰਡੀਆ ਕਾਂਗਰਸ ਕਮੇਟੀ ਦੇ ਬਾਕੀ ਦੇ ਜਿਹੜੇ 275 ਅਸੀਂ ਐਮਪੀ ਖੜੇ ਸੀਗੇ, ਖੜਗੇ ਸਾਹਿਬ ਸੀਗੇ, Rahul gandhi ਸੀਗੇ ਤੇ ਮਿਸਟਰ ਕੇ ਵੇਣੂਗੋਪਾਲ ਸੀਗੇ, ਉਹਨਾਂ ਨੇ ਬੜੇ ਐਲਾਨੀਆ ਕਿਹਾ ਕਿ ਇੰਡੀਆ ਅਲਾਇੰਸ 295 ਸੀਟਾਂ ਘੱਟੋ ਘੱਟ ਤੇ ਸੀਟ 300 ਹੀ ਵੱਧ ਸਕਦੀ ਹੈ, ਇਹ ਜਿੱਤ ਰਿਹਾ ਹੈਗਾ। ਸਾਡੇ ਵਰਕਰ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਬੇਦਿਲ ਹੋਣ ਦੀ ਕੋਈ ਲੋੜ ਨਹੀਂ ਹੈਗੀ।
ਅਸੀਂ ਵੱਡੀ ਗਿਣਤੀ ਵਿੱਚ ਜਿੱਤ ਕੇ ਸੱਤਾ ਦੇ ਕਾਬਜ਼ ਹੋਣ ਜਾ ਰਹੇ ਹਾਂ ਔਰ ਭਾਰਤ ਜਿਹੜਾ ਭਾਜਪਾ ਦਾ ਬਿਸਤਰਾ ਉਹ ਗੋਲ ਕਰਨ ਜਾ ਰਹੇ ਹੈਗੇ। ਜਿੰਨੇ ਵੀ ਜਿਹੜੇ ਪੈਰਲਲ ਮੀਡੀਆ ਹੈਗਾ, ਜਿਹਨੂੰ ਆਲਟਰਨੇਟ ਮੀਡੀਆ ਕਹਿੰਦੇ ਹੈਗੇ, ਉਹਦੇ ਜਿੰਨੇ ਚੋਣ ਵਿਸ਼ਲੇਸ਼ਕ ਨੇ, ਉਹਨਾਂ ਦਾ ਮੰਨਣਾ ਹੈਗਾ ਕਿ ਭਾਜਪਾ ਹੋ ਸਕਦਾ 200 ਤੋਂ ਵੀ ਥੱਲੇ ਚਲੀ ਜਾਵੇ। ਸੋ ਜੋ ਇੱਦਾਂ ਦੀ ਸਾਰੀਆਂ ਇੱਕ ਨਹੀਂ ਦਰਜਨਾਂ ਜਿਹੜੀਆਂ ਭਵਿੱਖਬਾਣੀਆਂ ਹੈਗੀਆਂ ਭਾਜਪਾ ਦੇ ਸਿਆਸੀ ਫਿਊਚਰ ਬਾਰੇ, ਸਿਆਸੀ ਭਵਿੱਖ ਬਾਰੇ, ਉਹ ਹੋ ਰਹੀਆਂ ਨੇ। ਅਜਿਹੇ ਮਾਹੌਲ ਵਿੱਚ ਖਰੀਦੇ ਖਰੀਦਾਏ ਜਾਂ ਆਪਣੇ ਕੋਲੋਂ ਮੈਨੀਪੂਲੇਟ ਕੀਤੇ ਹੋਏ ਜਿਹੜੇ ਐਗਜ਼ਿਟ ਪੋਲ ਹੈਗੇ, ਇਹਨਾਂ ਦਾ ਮਕਸਦ ਸਿਰਫ ਇੱਕ ਕਨਫਿਊਜ਼ਨ ਪੈਦਾ ਕਰਨਾ ਹੈਗਾ, ਡਰ ਪੈਦਾ ਕਰਨਾ ਹੈਗਾ, ਇੱਕ ਨਿਰਾਸ਼ਤਾ ਪੈਦਾ ਕਰਨੀ ਹੈ, ਜਿਹਨੂੰ ਅਸੀਂ ਟੋਟਲੀ ਰੱਦ ਕਰਦੇ ਹੈਗੇ ਔਰ ਐਲਾਨ ਕਰਦੇ ਹੈਗੇ ਕਿ ਜਦੋਂ 4 ਤਰੀਕ ਨੂੰ ਨਤੀਜੇ ਆਉਣਗੇ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਭਾਜਪਾ ਦਾ ਬਿਸਤਰਾ ਗੋਲ ਹੋ ਰਿਹਾ, ਭਾਜਪਾ ਸਿਆਸੀ ਦ੍ਰਿਸ਼ ਤੋਂ ਦਫਾ ਹੋ ਰਹੀ ਹੈਗੀ ਹੈ ਔਰ ਹਿੰਦੁਸਤਾਨ 'ਚ ਸਹੀ ਮਾਇਨੇ 'ਚ ਲੋਕਤੰਤਰ, ਸੰਵਿਧਾਨ ਦਾ ਰਾਜ, ਇੱਕ ਲੋਕਾਂ ਦਾ ਅਸਲੀ ਲੋਕਤੰਤਰ ਜੋ ਮੰਗ ਕਰਦਾ ਹੈਗਾ, ਉਹਨਾਂ ਲੋਕਾਂ ਦਾ ਰਾਜ, ਉਹਨਾਂ ਪਾਰਟੀ ਦਾ ਰਾਜ, ਇੰਡੀਆ ਅਲਾਇੰਸ ਦਾ ਰਾਜ ਹੋਣ ਜਾ ਰਿਹਾ ਹੈਗਾ। ਅਸੀਂ ਆਪਣੇ ਜੋ ਵਰਕਰ ਹੈਗੇ ਆ, ਜੋ ਸਾਡੇ ਜਿਹੜੇ ਕਾਊਂਟਿੰਗ ਏਜੰਟ ਉਹਨਾਂ ਨੂੰ ਸਤਰਕ ਕਰ ਦਿੱਤਾ ਹੈਗਾ ਕਿ ਭਾਜਪਾ ਦੇ ਇਸ ਦੇ ਏਜੰਟਾਂ ਦੀ ਜੋ ਇੱਕ ਇਲੈਕਸ਼ਨ ਕਮਿਸ਼ਨ ਵੀ ਇੱਕ ਏਜੰਟ ਦੇ ਤੌਰ ਤੇ ਕੰਮ ਕਰ ਰਿਹਾ ਹੈਗਾ, ਕਿਉਂਕਿ ਅਕਸਰ ਪੁੱਛਦੇ ਹੁੰਦੇ ਸੀ ਕਿ ਗੱਲ ਚੱਲਦੀ ਸੀ ਕਿ ਤੁਸੀਂ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਸੀਗਾ ਕਿ ਪਾਕਿਸਤਾਨ ਕਹਿੰਦਾ ਅਸੀਂ ਤਾਂ ਜੀ 12 ਪਲੇਅਰ ਨਾਲ ਖੇਡਦੇ ਹੈਗੇ ਆ। ਕਹਿੰਦੇ 12 ਦਾ ਕਿਵੇਂ, 11 ਹੁੰਦੇ, 12 ਕਿਵੇਂ? ਕਹਿੰਦੇ ਅੰਪਾਇਰ ਵੀ ਸਾਡਾ ਹੀ, ਅੰਪਾਇਰ ਵੀ ਸਾਡੇ ਵਾਸਤੇ, ਮਤਲਬ ਉਹ ਵੀ ਸਾਡੇ ਵਾਸਤੇ ਖੇਡਦਾ ਹੈਗਾ ਜੀ। ਸੋ ਇਹ ਅੱਜ ਜਿਹੜਾ ਅੰਪਾਇਰ ਹੈਗਾ, ਇਲੈਕਸ਼ਨ ਕਮਿਸ਼ਨ ਹੈ, ਉਹ ਵੀ ਭਾਜਪਾ ਵਾਸਤੇ ਖੇਡ ਰਿਹਾ ਹੈਗਾ। ਸੋ ਅਜਿਹੀਆਂ ਹਾਲਤਾਂ ਸਾਡੇ ਵਾਸਤੇ ਚੁਣੌਤੀ ਹੈ। ਅਸੀਂ ਆਪਣੇ ਸਾਰੇ ਜਿਹੜੇ ਏਜੰਟ ਹੈਗੇ ਆ, ਕਾਊਂਟਿੰਗ ਏਜੰਟ, ਉਹਨਾਂ ਨੂੰ ਸਤਰਕ ਕਰ ਦਿੱਤਾ ਕਿ ਹਰ ਮਸ਼ੀਨ ਤੋਂ ਬਾਅਦ ਪੂਰਾ ਨੰਬਰ ਲੈ ਕੇ ਸਹੀ ਖਾਨੇ ਦਰਜ ਕਰਾ ਕੇ ਉਹ ਅੱਗੇ ਤੁਰਨ। ਜਦ ਤੱਕ ਇੱਕ ਬੂਥ ਪੂਰਾ ਨਹੀਂ ਹੁੰਦਾ, ਦੂਜੇ ਬੂਥ ਦੀ ਗਿਣਤੀ ਨਾ ਸ਼ੁਰੂ ਕੀਤੀ ਜਾਵੇ। ਜਿਹੜਾ ਝਗੜਾ ਹੈਗਾ ਉੱਥੇ ਉਹ ਜਿਹੜਾ ਪੂਰਾ ਉਹਦਾ ਜਿਹੜਾ ਇਤਰਾਜ਼ ਹੈਗਾ ਉਹ ਜ਼ੁਬਾਨੀ ਕਲਾਮੀ ਨਹੀਂ, ਲਿਖਤੀ ਦਿੱਤਾ ਜਾਵੇ ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਜਦ ਤੱਕ ਅਖੀਰਲੀ ਵੋਟ ਵੀ ਗਿਣਤੀ ਨਹੀਂ ਹੋ ਜਾਂਦੀ, ਉਹ ਬੂਥ ਨਾ ਛੱਡਣ। 17 ਸੀ ਜਿਹੜਾ ਫਾਰਮ ਹੈਗਾ, ਉਹਦੇ ਨਾਲ ਮਿਲਾਨ ਕਰਨ ਤੋਂ ਬਾਅਦ ਹੀ ਇਲੈਕਸ਼ਨ ਦੀ ਮਸ਼ੀਨਾਂ ਹੈਗੀਆਂ, ਵੋਟਿੰਗ ਮਸ਼ੀਨਾਂ, ਉਹ ਖੋਲ੍ਹਣ ਦੀ ਇਜਾਜ਼ਤ ਦੇਣ ਹੈਗਾ। ਸੋ ਇਹਨਾਂ ਹਾਲਤਾਂ 'ਚ ਅਸੀਂ ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇਸ਼ ਦਾ ਮੀਡੀਆ ਵੀ, ਦੇਸ਼ ਦੀਆਂ ਜਮਹੂਰੀ ਸੰਸਥਾਵਾਂ ਵੀ, ਚਾਹੇ ਇਲੈਕਸ਼ਨ ਕਮਿਸ਼ਨ ਹੈ, ਚਾਹੇ ਉਹ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਉਹ ਅਦਾਲਤਾਂ ਨੇ, ਚਾਹੇ ਉਹ ਮੀਡੀਆ ਹੈਗਾ, ਚਾਹੇ ਉਹ ਕੈਗ ਹੈਗੀ ਹੈ, ਸਾਰੀਆਂ ਹਾਈਜੈਕ ਕਰ ਲਈਆਂ ਭਾਜਪਾ ਨੇ।